ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਸਿੱਧੂ ਮੂਸੇਵਾਲੇ ਦੇ ਘਰੇ, ਜਿਹੜਾ ਬਾਈ ਦਾ ਲੋਹੇ ਨਾਲ ਸਭ ਤੋਂ ਵੱਧ ਪਿਆਰ ਸੀ ਤੇ ਉਹਦੇ ਟਰੈਕਟਰ, ਉਹਦੀ ਗੱਡੀ, ਜੋ ਵੀ ਜਿੰਨੇ ਵੀ ਬਾਈ ਲਵੇ ਸੰਦ ਸੀ, ਸਾਰੇ ਆਪਾਂ ਤੁਹਾਨੂੰ ਦਿਖਾਵਾਂਗੇ। ਵੈਸੇ ਤਾਂ ਇਹ ਤੋਂ ਪਹਿਲਾਂ ਵੀਡੀਓ ਬਹੁਤ ਬਣ ਰਹੀਆਂ ਨੇ, ਪਰ ਆਪਾਂ ਨੂੰ ਵੀ ਲੱਗਿਆ ਯਾਰ ਵੀ ਆਪਾਂ ਨੂੰ ਜ਼ਰੂਰ ਜਾਣਾ ਚਾਹੀਦਾ, ਤਾਂ ਆਪਾਂ ਸਾਰਾ ਸ਼ੁਰੂ ਤੋਂ ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਬਾਈ ਦੀ ਮੰਨ ਲਓ ਟਰਾਲੀ ਖੜੀ ਹੈ, ਆਹ ਮਿੱਟੀ ਮੁੱਟੀ ਚੱਕੀ ਤੀ ਬਾਈ ਨੇ ਜਦੋਂ ਵਾਹਣ ਲਿਆ ਤੀ ਨਾ, ਉਦੋਂ ਮਿੱਟੀ ਚੱਕੀ ਤੀ। ਤੇ ਆਹ ਮੰਨ ਲਓ ਵੀ ਜਿਹੜਾ ਦਵਾਈ ਦਵੂਈ ਕਰਨ ਵਾਸਤੇ, ਕਣਕ ਕੁਣਕ ਦੇ ਵਿੱਚ ਦਵਾਈ ਕਰਨ ਵਾਸਤੇ ਟਰੈਕਟਰ। ਤੇ ਆਹ ਬਾਈ ਦੀ ਫੋਰਚੂਨਰ ਗੱਡੀ, ਜਮਦੂਤ ਦਾ ਝੋਟਾ ਕਹਿੰਦਾ ਹੁੰਦਾ ਜਿਹਨੂੰ। ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਆਹ ਗੱਡੀ ਹੈ ਜਿਹੜੀ, ਉਹ ਛੋਟੀ ਜਿਹੀ ਗੱਡੀ ਵੈਸੇ ਨਾ ਊਂ ਤਿਆਰ ਕਰੀ ਹੋਈ ਹੈ, ਕੋਈ ਗਿਫਟ ਦੇ ਕੇ ਗਿਆ। ਤੇ ਆਹ ਬਾਈ ਦਾ ਫੋਰਡ ਟਰੈਕਟਰ, ਆਹ ਬਾਈ ਨੇ ਟਰੈਕਟਰ ਮੰਗਾਇਆ ਸੀ ਬਾਹਰੋਂ। ਤੇ ਅੱਗੇ ਬਾਈ ਦੇ ਜਿਹੜਾ ਇਹਦੇ ਨਾਂ ਨਾਲ ਬਾਈ ਮਸ਼ਹੂਰ ਹੋਇਆ ਸੀ ਬਹੁਤ ਜ਼ਿਆਦਾ, 911, ਤਾਂ ਉਹ 911 ਟਰੈਕਟਰ ਬਾਈ ਦੇ ਦੋ ਆਹ ਤਿਆਰ ਕਰੇ ਹੋਏ ਨੇ ਬਹੁਤ ਸੋਹਣੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਨਾਲ ਨਾਲ ਕੈਮਰਾ ਲੈ ਕੇ ਆ ਜਾ। ਤੇ ਆਹ ਬਾਈ ਦੇ ਦੋਨੇ ਟਰੈਕਟਰ ਖੜੇ ਨੇ ਤੇ ਵਧੀਆ ਸਾਊਂਡ ਸੂੰਡ ਬਾਈ ਦਾ ਪੂਰਾ ਸ਼ੌਂਕੀ ਬਾਈ, ਮੰਨ ਲਾ ਵੀ ਸ਼ੌਂਕ ਜਿਹੜਾ ਵੀ ਪੁਗਾਉਂਦਾ ਸੀ ਪੂਰਾ ਪੁਗਾਉਂਦਾ ਸੀ। ਤੇ ਬਾਕੀ ਆਹ ਟਰੈਕਟਰ ਖੜਾ ਮੂਹਰੇ 3660, ਤੇ ਉਦੂੰ ਗਾਹਾਂ ਜੀਪਾਂ ਖੜੀਆਂ ਨੇ ਦੋ ਬਾਈ ਦੀਆਂ, ਉਹ ਵੀ ਆਪਾਂ ਦਿਖਾਉਂਦੇ ਆ। ਨਾਲ ਨਾਲ ਕੈਮਰਾ ਲੈ ਕੇ ਤੁਰਿਆ। ਆਹ ਜੀਪ ਆ ਵੀ ਕਈ ਵਾਰੀ ਆਪਾਂ ਦੇਖਦੇ ਰਹੇ ਹਾਂ ਜੀਪ। ਤੇ ਇਹ ਇੱਕ ਆਹ ਉਹ ਜੀਪ ਆ ਗਈ ਜਿਹੜੀ ਦੇ ਉੱਤੇ ਉਹ ਮਾੜਾ ਦਿਨ ਜਿਹੜਾ ਆਇਆ, ਜਦੋਂ ਬਾਈ ਇਸ ਦੁਨੀਆ ਤੋਂ ਗਏ ਨੇ, ਹਮਲਾ ਹੋਇਆ ਉਹਨਾਂ ਤੇ, ਉਸ ਟਾਈਮ ਦੇ ਵਿੱਚ ਆਹ ਥਾਰ ਗੱਡੀ ਸੀ। ਤੇ ਇਹ ਵੀ ਬਾਪੂ ਜੀ ਲਿਆਏ ਸੀ ਥਾਣੇ ਤੋਂ ਤੇ ਉਰੇ ਲਿਆ ਕੇ ਖੜਾ ਰੱਖੀ ਹੈ ਕਿ ਉਹ ਲੋਕ ਪਿਆਰ ਹੀ ਇੰਨਾ ਕਰਦੇ ਨੇ, ਪਿਆਰ ਦੇ ਮਾਰੇ ਲੋਕ ਦੇਖਣ ਆਉਂਦੇ ਨੇ। ਤਾਂ ਮੰਨ ਲਓ ਬਾਪੂ ਜੀ ਇਹ ਗੱਡੀ ਹੈ ਜਿਹੜੀ ਘਰੇ ਲੈ ਆਈ ਤੀ, ਇਹ ਗੱਡੀ ਆ ਉਹ ਜਿਹੜੀ ਤੇ ਹਮਲਾ ਹੋਇਆ ਸੀਗਾ। ਆਹ ਮਾੜਾ ਜਿਹਾ ਜ਼ੂਮ ਕਰਕੇ ਦਿਖਾ ਦਿਓ। ਤੇ ਇੱਧਰ ਵੀ ਬਾਈ ਦੇ ਹੋਰ ਸੰਦ ਵੀ ਖੜੇ ਨੇ, ਜਿਵੇਂ ਇੱਕ ਆਹ ਟਰਾਲੀ ਖੜੀ ਹੈ, ਇਹ ਵੀ ਬਾਈ ਨੇ ਬਹੁਤ ਸ਼ੌਂਕ ਨਾਲ ਤਿਆਰ ਕਰਾਈ ਹੋਈ ਸੀ। ਜਿਵੇਂ ਉੱਤੇ ਤੁਸੀਂ ਆਹ ਸਾਰਾ ਸਾਰਾ ਦਿਖਾ ਦੀ, ਪੂਰੇ ਸ਼ੌਂਕ ਨਾਲ ਤਿਆਰ ਕਰੀ ਹੋਈ ਹੈ। ਤੇ ਇੱਧਰ ਬਾਈ ਦਾ ਦੂਜਾ ਸੰਦ ਜਿਹੜਾ ਖੜਾ, ਜਿਹੜਾ ਸੁਹਾਗੇ ਤੋਂ ਲਾ, ਤਵੀਆਂ ਤੋਂ ਲਾ, ਰੂਟਾਵੀਟਰ ਤੋਂ ਲਾ, ਜੋ ਵੀ ਮੰਨ ਲੈ ਵੀ ਆਪਣੇ ਵਾਹੀ ਵਾਸਤੇ ਸੰਦ ਚਾਹੀਦੇ ਨੇ, ਟੋਟਲ ਮੰਨ ਲੈ ਵੀ ਸਾਰਾ ਕੁਛ ਸੀ ਬਾਈ ਕੋਲੇ। ਤੇ ਆਹ ਆਸ਼ਾ ਟਰੈਕਟਰ ਹੈ, ਇੱਧਰ ਪਾਣੀ ਵਾਲੀ ਟੈਂਕੀ ਖੜੀ ਹੈ ਇੱਕ। ਤੇ ਮੰਨ ਲੈ ਵੀ ਬਾਈ ਦਾ ਲੋਹੇ ਨਾਲ ਤਾਂ ਇੰਨਾ ਪਿਆਰ ਸੀ ਵੀ ਜੇ ਆਪਾਂ ਕਹੀਏ ਨਾ ਵੀ ਇੱਕ ਹੁੰਦਾ ਹੈ ਵੀ ਕਿਸੇ ਹੱਦ ਤੋਂ ਵੱਧ ਕੇ ਨਹੀਂ ਕੁਛ ਕਰਦੇ ਹੁੰਦੇ, ਤਾਂ ਬਾਈ ਦਾ ਲੋਹੇ ਨਾਲ ਤਾਂ ਇੰਨਾ ਪਿਆਰ ਸੀ ਵੀ ਹੱਦੋਂ ਜ਼ਿਆਦਾ। ਤਾਂ ਅੱਜ ਬਾਈ ਦੇ ਆਪਾਂ ਘਰੇ ਪਹੁੰਚੇ ਤੀ, ਆਪਾਂ ਸਮਾਧ ਤੇ ਵੀ ਜਾ ਕੇ ਆਏ ਆ।
ਤੇ ਇੱਥੇ ਆਪਾਂ ਹੁਣ ਬਾਈ ਦੇ ਘਰੇ ਆਏ ਆ ਤੇ ਇੱਥੇ ਕਿਸੇ ਨਾਲ ਦੇਖਦੇ ਆ, ਜੇ ਕੋਈ ਗੱਲ ਕਰਨੀ ਚਾਹੁੰਦਾ ਹੋਇਆ ਤਾਂ ਆਪਾਂ ਕਿਸੇ ਨਾਲ ਗੱਲ ਵੀ ਕਰਾਂਗੇ, ਜੇ ਕੋਈ ਚਾਹੁੰਦਾ ਹੋਇਆ ਗੱਲ ਕਰਨੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਬਾਈ ਜੀ ਤੁਸੀਂ?
ਵੀਰ ਜੀ, ਅਸੀਂ ਅੰਮ੍ਰਿਤਸਰ ਅਜਨਾਲਾ ਤਹਿਸੀਲ ਤੋਂ ਆਏ ਹਾਂ।
ਅੰਮ੍ਰਿਤਸਰ ਜ਼ਿਲ੍ਹੇ ਤੋਂ।
ਹਾਂਜੀ, ਹਾਂਜੀ।
ਤੇ ਮਤਲਬ ਫਿਰ ਟਾਈਮ ਕਾਫੀ ਲੱਗਦਾ ਹੋਊ, ਬਾਟ ਬਹੁਤ ਹੈ ਹਨਾ?
ਹਾਂਜੀ, ਟਾਈਮ ਤੇ।
ਗੱਡੀ ਤੇ ਆਏ ਹੋ?
ਹਾਂਜੀ, ਗੱਡੀ ਤੇ, ਗੱਡੀ।
ਅੱਛਾ, ਵੀ ਕਿਵੇਂ ਲੱਗਿਆ ਬਾਈ ਤੁਹਾਨੂੰ ਉਰੇ ਆ ਕੇ ਜਾਂ ਕੀ ਸੋਚਦੇ ਹੋ ਤੁਸੀਂ ਬਾਈ ਬਾਰੇ?
ਬਾਈ ਬਾਰੇ ਤੇ ਸੋਚਣਾ ਵੀ ਪਹਿਲਾਂ ਤੇ ਬਹੁਤ ਮਨ ਦੁਖੀ ਹੁੰਦਾ ਵੀ ਕਿੱਡਾ ਤਗੜਾ ਜੱਟ ਸੀ ਮੂਸੇ ਪਿੰਡ ਦਾ, ਜਿਹੜਾ ਜ਼ਾਲਮਾਂ ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਤਾ ਸੀ। ਅੱਜ ਵੇਖਣ ਡਏ ਆ ਸਾਰੇ ਹੀ ਉਹਨਾਂ ਦੇ ਜਿੰਨੇ ਇੰਪਲੀਮੈਂਟ ਆ, ਟਰੈਕਟਰ ਆ, ਸਾਰੇ ਖਲੋਤੇ ਆ ਵਿਰਲ ਵਿਰਲ, ਹਨਾ। ਤੇ ਇਹ ਚੀਜ਼ ਨੂੰ ਵੇਖ ਕੇ ਬਹੁਤ ਮਨ ਜਿਹੜਾ ਆ ਪਰੇਸ਼ਾਨ ਹੁੰਦਾ ਆ। ਬਾਕੀ ਇਹ ਖੁਸ਼ੀ ਵੀ ਹੁੰਦੀ ਵੀ ਸਾਡੇ ਪੰਜਾਬ ਦਾ ਇੱਕ ਐਡਾ ਨਾਇਕ ਜਿਹੜਾ ਵਧੀਆ ਸਿੰਗਰ ਸੀ। ਤੇ ਚਲੋ ਬਾਕੀ ਇਹ ਹੋਇਆ ਤੇ ਮਾੜਾ ਹੀ ਉਹਨਾਂ ਨਾਲ।
ਹਾਂ, ਹੋਇਆ ਤਾਂ ਬਾਈ ਮਾੜਾ ਹੀ, ਸਹੀ ਗੱਲ ਹੈ।
ਤੇ ਇੱਕ ਉੱਭਰਦਾ ਸਿਤਾਰਾ ਸੀ।
ਹਾਂ ਬਾਈ ਜੀ, ਇੱਕ ਤਾਂ ਹੁੰਦਾ ਨਾ ਸਾਰੀ ਦੁਨੀਆ ਦੇ ਵਿੱਚ ਜਿਹੜਾ ਬਾਈ ਨੇ ਸਾਰੀ ਦੁਨੀਆ ਦੇ ਵਿੱਚ ਮਾਨਸਾ ਨੂੰ ਵਰਲਡ ਦੇ ਵਿੱਚ ਜਿਹੜਾ ਮੰਨ ਲੈ ਵੀ ਨਾਮ ਨਾ ਖੱਟਿਆ ਸਾਡੇ ਮਾਨਸਾ ਜ਼ਿਲ੍ਹੇ ਦਾ, ਸਾਨੂੰ ਤਾਂ ਬਹੁਤ ਜ਼ਿਆਦਾ ਮਾਣ ਹੈ ਕਿਉਂਕਿ ਸਾਡੇ ਜ਼ਿਲ੍ਹੇ ਦਾ ਸੀ।
ਹਾਂਜੀ।
ਤੇ ਬਾਕੀ ਜਿਹੜਾ ਤੁਸੀਂ ਐਡੀ ਦੂਰੋਂ ਆਏ ਹੋ ਬਾਈ, ਕੁਛ ਨਾ ਕੁਛ ਤਾਂ ਜੇ ਗੱਲ ਦੀ ਫੇਰ ਹੀ ਬਾਈ ਆਉਂਦਾ ਹਨਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਕਿਸੇ ਨੂੰ ਟਾਈਮ ਹੀ ਨਹੀਂ ਹੈਗਾ ਕਿਸੇ ਕੋਲ।
ਓਦਾਂ ਦੇ ਜੀ ਕਿਤੇ ਜਾਇਆ ਨਹੀਂ ਟਾਈਮ ਨਹੀਂ ਹੈਗਾ ਜੀ।
ਤਾਂ ਇੱਥੇ ਮੰਨ ਲਓ ਵੀ ਮੇਲਾ ਲੱਗਿਆ ਹੀ ਰਹਿੰਦਾ ਹੈ।
ਮੇਲਾ ਲੱਗਿਆ ਰਹਿੰਦਾ ਜੀ। ਸਾਡਾ ਜਦੋਂ ਅਸੀਂ ਉੱਥੋਂ ਮੋੜ ਤੋਂ ਉਤਰੇ, ਸਾਡਾ ਵੇਖ ਕੇ ਉਹਦੇ ਮਨ ਉਦਾਸ ਹੋ ਗਿਆ ਵੀ ਚਲੋ ਅੱਜ ਜੇ ਸਿੱਧੂ ਬਾਈ ਹੁੰਦਾ ਤੇ ਚਲੋ ਅਸੀਂ ਮਿਲ ਕੇ ਜਾਣਾ ਸੀ।
ਹੁੰਦਾ ਬਾਈ, ਹੁੰਦਾ ਹੈ, ਪਿਆਰ ਹੀ ਇੰਨਾ ਕਰਦੇ ਸੀ ਨਾ। ਮਿਲ ਕੇ ਜਾਣਾ।
ਤੇ ਚਲੋ ਉਹਨਾਂ ਬਾਈ ਹੋਣਾਂ ਕਿਤੇ ਮਿਲਣਾ ਸੀ। ਤੇ ਏਦਾਂ ਦੇ ਚਲੋ ਮਨ ਦੁਖੀ ਆ। ਉਹਨਾਂ ਦੀਆਂ ਹੁਣ ਯਾਦਗਿਰੀਆਂ ਨਾਲ ਇਹ ਚੀਜ਼ਾਂ ਨਾਲ ਉਹਨਾਂ ਨੂੰ ਮਤਲਬ ਵੀ ਅਸੀਂ ਵੇਹਨੇ ਆ ਵੀ ਸਿੱਧੂ ਬਾਈ ਉਹ ਗੱਡੀ ਤੇ ਗਿਆ, ਉਹ ਬਹਿੰਦਾ ਹੋਊਗਾ, ਉਹ ਮੋਟਰਸਾਈਕਲ ਤੇ ਜਾਂਦਾ ਹੋਊਗਾ, ਟਰੈਕਟਰ ਚਲਾਉਂਦਾ ਹੋਊਗਾ।
ਸਹੀ ਗੱਲ ਹੈ।
ਹੁਣ ਮਤਲਬ ਫੀਲ ਹੀ ਕਰ ਸਕਦੇ ਆ ਐਕਚੁਅਲੀ ਹੋਰ। ਹਾਂਜੀ, ਹਾਂਜੀ।
ਹਾਂ ਬਾਈ, ਇੱਕ ਫੀਲ ਹੀ ਹੈ ਹੁਣ, ਹੋਰ ਤਾਂ ਆਪਾਂ ਕੁਛ ਕਰ ਤਾਂ ਕੁਛ ਨਹੀਂ ਸਕਦੇ ਹਨਾ। ਫੀਲ ਇੱਕ ਉਹਦੀਆਂ ਚੀਜ਼ਾਂ ਨੂੰ ਦੇਖ ਕੇ ਮਨ ਨੂੰ ਸਕੂਨ ਜ਼ਿਆਦਾ ਜਿਹੜਾ ਆਪਾਂ ਇੰਨਾ ਪਿਆਰ ਕਰਨ ਵਾਲੇ ਜ਼ਰੂਰ ਮਿਲਦਾ ਹੈ।
ਹੋਰ ਗੱਲ ਹੈ ਵੀ ਦੇਖੋ, ਬੜੇ ਬੜੇ ਸਿੰਗਰ ਜਿਹੜੇ ਜਾਂਦੇ ਆ, ਸ਼ਹਿਰ ਰਹਿੰਦੇ ਆ, ਸਾਰਿਆਂ ਦੀ ਰਿਹਾਇਸ਼ ਸ਼ਹਿਰ ਹੋ ਜਾਂਦੀ ਆ, ਆਪਣੇ ਪਿੰਡ ਦਾ ਨੇ ਨਾਂ
ਹਾਂ, ਪਿੰਡ, ਹਾਂ, ਸਭ ਤੋਂ ਵੱਡੀ ਗੱਲ ਹੈ ਪਿੰਡ ਨਹੀਂ ਛੱਡੀ।
ਵੱਡੀ ਗੱਲ ਆ। ਆਹ ਜੰਗਲ 'ਚ ਮੰਗਲ ਲਾਏ ਉਹਨੇ ਪੂਰੇ।
ਮੰਗਲ ਲਾਏ ਦੀ, ਹਾਂ, ਸਹੀ।
ਬੜੀ ਵੱਡੀ ਗੱਲ ਹੈ।
ਇਹ ਬਾਈ ਹੋਰ ਹੈ ਨਾ, ਇਹਨੇ ਬਾਈ ਨੇ, ਤੁਸੀਂ ਇੱਕ ਗੱਲ ਦੇਖੋ, ਜਿਹੜੇ ਮੁੰਡੇ ਕੈਨੇਡਾ ਵਾਗੇ ਸੀ ਛੱਡ ਕੇ, ਤਾਂ ਉਹ ਦੁਬਾਰੇ ਪਿੰਡ ਆ ਕੇ ਖੇਤੀ ਕਰਨ ਲਾਤੇ, ਖੇਤ ਜਾਣ ਲਾਤੇ। ਇਹ ਇੱਕ ਬਹੁਤ ਵੱਡੀ ਦੇਣ ਸੀ। ਚਲੋ ਗਾਉਣ ਵਾਲੇ ਆਪਾਂ ਇਹ ਨਹੀਂ ਕਹਿੰਦੇ, ਆਪਦੀ ਜਗ੍ਹਾ ਤੇ ਹਰ ਇੱਕ ਚੰਗਾ ਹੈ।
ਹਾਂਜੀ, ਹਾਂਜੀ।
ਹਰ ਇੱਕ ਦਾ ਟਾਈਮ ਹੈ।
ਦਿੱਤੀ ਉਹਨੇ ਬਹੁਤ ਜ਼ਿਆਦਾ।
ਹਾਂ, ਪਰ ਉਹਨੇ ਖੇਤੀ ਕਰਨ ਲਾਤੇ। ਤੁਸੀਂ ਤੇ ਇਹ ਇੱਕ ਚੀਜ਼ ਆਪਾਂ ਨੂੰ ਬਹੁਤ ਵੱਡਾ, ਸਾਨੂੰ ਤਾਂ ਖਾਸ ਕਰਕੇ ਸਾਡਾ ਜ਼ਿਲ੍ਹਾ ਮਾਨਸਾ ਹੈ।
ਬਿਲਕੁਲ।
ਸਾਨੂੰ ਤਾਂ ਬਾਈ ਜੇ ਕਿਤੇ ਬਾਹਰ ਜਾਂਦੇ ਆ ਨਾ ਅਸੀਂ, ਜੇ ਮਾਨਸਾ ਕਹਿ ਦਈਏ, ਤਾਂ ਮੰਨ ਲੈ ਵੀ ਮੂਸੇ ਵਾਲੇ ਦੇ ਨਾਂ ਨਾਲ ਉਹਦੀ ਮੰਨ ਲੈ ਵੀ ਗੱਲ ਚੱਲਦੀ ਹੈ ਵੀ ਬਾਈ ਉਹ ਮਾਨਸਾ ਜਿੱਥੋਂ ਬਾਈ ਮੂਸੇ ਵਾਲਾ ਸੀ।
ਬਿਲਕੁਲ, ਬਿਲਕੁਲ। ਬਿਲਕੁਲ, ਬਿਲਕੁਲ।
ਤਾਂ ਇੱਕ ਬਹੁਤ ਵੱਡਾ ਮੰਨ ਕੇ ਚੱਲੋ, ਇਦੋਂ ਵੱਡਾ ਤਾਂ ਮਾਣ ਹੋ ਹੀ ਨਹੀਂ ਸਕਦਾ।
ਸਾਡੇ ਨਗਰ ਦਾ ਨਾਂ ਹੀ ਜਿਹੜਾ ਮੂਸੇ ਵਾਲਾ ਨਾਂ ਵੱਜਦਾ ਜੀ, ਮੂਸੇਵਾਲਾ ਸਾਹਿਬ ਨਾਲ। ਅਸੀਂ ਪਿੱਛੋਂ ਵੀ ਜਿੱਥੋਂ ਵੀ ਪੁੱਛ ਕੇ ਆਏ ਨਾ, ਕਿਸੇ ਨੂੰ ਪੁੱਛਦੇ ਆ ਅਸੀਂ, ਮਾਨਸਾ ਦਾ ਨਹੀਂ ਲਿਆ ਵੀ ਸਿੱਧੂ ਮੂਸੇਵਾਲੇ ਦਾ ਕਿੱਧਰ ਨੂੰ ਆਉਂਦਾ, ਸਾਰਿਆਂ ਨੂੰ ਗਾਈਡ ਕੀਤਾ ਵੀ ਸਿੱਧੂ ਮੂਸੇਵਾਲਾ ਦੀ ਆਹ ਫਲਾਣੀ ਜਗ੍ਹਾ ਜੀ, ਇੱਥੇ ਆ ਜਾਓ।
ਬਿਲਕੁਲ।
ਤੇ ਵੇਖੋ ਜੀ, ਉਹਦਾ ਜੱਟ ਦਾ ਵੇਖੋ ਕਿੱਥੇ ਕਿੱਥੇ ਤੱਕ ਨਾਂ ਵੱਜਦਾ। ਅੱਜ ਤੱਕ ਕੋਈ ਵੀ ਚਲੋ ਹਰ ਕੋਈ ਆਪੋ ਆਪਣੀ ਥਾਈਂ ਆ, ਹਰ ਕੋਈ ਸਿੰਗਰ ਆਪਣੇ ਦਾ, ਪਰ ਇਹ ਕੋਈ ਇਹਨਾਂ ਦਾ ਅਲੱਗ ਹੀ।
ਇਹ ਬਈ ਤਕਦੀਰ ਹੀ ਜੱਟ ਅੱਡ ਲਿਖਿਆ ਕੇ ਲਿਆਇਆ ਸੀ।
ਇਹਦਾ ਮੰਨੋ ਵੀ ਇਹ ਮੰਨਣੀ ਪਊ ਗੱਲ ਆਪਾਂ ਨੂੰ ਵੀ ਚਾਹੇ ਉਹਨੂੰ ਸਮਾਂ ਜਿਉਣ ਦਾ ਥੋੜਾ ਮਿਲਿਆ, ਠੀਕ ਹੈ, ਪਰ ਉਹਦੀ ਜਿਹੜੀ ਤਕਦੀਰ ਤੀ ਉਹ ਤਾਂ ਅਲੱਗ ਹੀ ਲਿਖਾ ਕੇ ਲਿਆਏ ਸੀ ਉਹ। ਮੰਨ ਕੇ ਚਲੋ ਜੇ ਮਿੱਟੀ ਮੁੱਠੀ ਦੇ ਵਿੱਚ ਭਰ ਲਈ, ਆਪਾਂ ਕਹਿੰਦੇ ਵੀ ਸਿਉਣਾ ਬਣ ਗਿਆ, ਤਾਂ ਉਹ ਇਹ ਇਸ ਬੰਦੇ ਦੇ ਸੱਚ ਹੁੰਦੀ ਹੈ ਇਹ ਗੱਲ। ਤੇ ਹੋਰ ਬਾਈ ਕੁਝ ਕਹਿਣਾ ਚਾਹੁੰਦੇ ਹੋ?
ਬਾਜੀ ਵੀਰ ਜੀ, ਕੀ ਕਹਿ ਸਕਦੇ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਚਲੋ ਇਹ ਆ ਵੀ ਚਲੋ ਹੁਣ ਫੀਲ ਹੀ ਕਰ ਸਕਦੇ ਆ।
ਹਾਂ ਬਾਈ, ਮਨ ਖਰਾਬ ਤਾਂ ਹੁੰਦਾ, ਚਲੋ ਇਹ ਤਾਂ ਹੈ, ਸ਼ਬਦ ਦੀ ਗੱਲ ਹੈ, ਸ਼ਬਦ ਆਪਣੇ ਲਈ ਉਹੀ ਨੇ ਹਨਾ, ਕੋਈ ਇਹੋ ਜਿਹੇ ਸ਼ਬਦ ਹੋਣ ਜਿਹਦੇ ਨਾਲ ਬਾਈ ਦੀ ਆਪਾਂ ਤਾਰੀਫ ਕਰ ਸਕੀਏ, ਪਰ ਸ਼ਬਦ ਆਪਣੇ ਕੋਲੇ ਉਹੀ ਨੇ।
ਉਹੀ ਨੇ।
ਹਾਂ, ਫਿਰ ਬਾਈ ਤੁਸੀਂ ਸਪੈਸ਼ਲੀ ਬਸ ਬਾਈ ਜੀ ਖਾਤਰ ਹੀ ਆਏ ਹੋ?
ਸਪੈਸ਼ਲ।
ਅੱਛਾ, ਕਾਹਤੇ ਆਏ ਹੋ ਬਾਈ ਤੁਸੀਂ, ਗੱਡੀ ਤੇ?
ਅਸੀਂ ਗੱਡੀ ਤੇ ਆਏ, ਸਵੇਰ 7 ਵਜੇ ਦੇ ਤੁਰੇ ਹੋਏ ਆ।
ਅੱਛਾ।
ਹਾਂਜੀ, ਤੇ ਸਿੱਧਾ ਹੀ ਇੱਥੇ
ਹੁਣ ਪਹੁੰਚੇ ਜੀ ਅਸੀਂ ਇਸ ਟਾਈਮ।
ਸਿੱਧਾ ਹੀ ਇੱਥੇ ਬਾਈ ਦੀ ਮਤਲਬ ਵੀ ਕੋਠੀ ਤੇ ਆਏ।
ਠੀਕ ਹੈ।
ਸਾਡੇ ਮਨ 'ਚ ਨਾ ਕਾਫੀ ਟਾਈਮ ਤੋਂ ਹੀ ਵੀ ਅਸੀਂ ਜਾ ਕੇ ਆਉਣਾ ਆ।
ਠੀਕ ਹੈ ਜੀ।
ਵੀ ਫਸਟ ਟਾਈਮ ਹੀ ਆਇਆ ਮੈਂ ਤੇ। ਚਲੋ ਜਦੋਂ ਬਾਈ ਆਪ ਵੀ ਹੁੰਦਾ ਸੀ ਉਦੋਂ ਵੀ ਮਨ 'ਚ ਹੈਗਾ ਸੀ, ਚਲੋ ਨਹੀਂ ਆ ਪਾਏ।
ਬਸ ਹਾਂ, ਮੇਲ ਹੋਣਾ ਨਹੀਂ ਸੀ ਬਸ।
ਜਦੋਂ ਬਾਈ ਦੀ- ਹਾਂਜੀ, ਜਦੋਂ ਡੈਥ ਹੋਈ ਬਾਅਦ 'ਚ ਵੀ ਕਾਫੀ ਲੋਕ ਆਏ, ਪਰ ਸਾਡੇ ਕੋਲ ਉਦੋਂ ਵੀ ਨਹੀਂ ਆ ਹੋਇਆ।
ਉਦੋਂ ਨਹੀਂ ਆ।
ਚਲੋ ਕੋਈ ਕੰਮਾਂ ਕਾਰਾਂ ਦੇ ਵਿੱਚ, ਚਲੋ ਅੱਜ ਫਿਰ ਚਲੋ ਸਾਡਾ ਕੁਦਰਤੀ ਅੱਜ ਟਾਈਮ
ਕੁਦਰਤੀ, ਹਾਂ। ਅਸਲ ਦੇ ਵਿੱਚ ਦਾਣਾ ਪਾਣੀ ਹੁੰਦਾ ਬਾਈ ਹਨਾ, ਤੁਸੀਂ ਰਾਹ 'ਚ ਵੀ ਕਿਤੇ ਖੜੇ ਹੋਵੋਗੇ ਆਉਂਦੇ, ਇੱਥੇ ਆ ਕੇ ਵੀ ਕੋਈ ਪਾਣੀ ਵੀ ਪੀਓਗੇ, ਉਹ ਅਸਲ ਪ੍ਰਮਾਤਮਾ ਕੰਨੀ ਜਿੱਦੇ ਦਾ ਲਿਖਿਆ ਜਦੋਂ ਜਿਹੜੇ ਟਾਈਮ ਤੇ, ਉਹ ਹਰ ਹਾਲਤ ਦੇ ਵਿੱਚ ਛਕਣਾ ਹੁੰਦਾ ਹੈ ਖਾਣਾ, ਚਾਹੇ ਦਾਣਾ ਪਾਣੀ ਹੈ, ਪਾਣੀ ਪੀਣਾ, ਚਾਹ ਪੀਣੀ ਹੈ, ਜੋ ਵੀ।
ਦੇ ਵਿੱਚ ਚਾਹ ਦੀ ਵੀ ਅਸੀਂ ਬਾਈ ਦੇ ਉੱਥੇ ਹੋ ਕੇ ਆਉਣਾ ਆ, ਚਲੋ ਕਿਸੇ ਟਾਈਮ ਜਾਈਏ। ਚਲੋ ਅੱਜ ਆਏ ਆ, ਸਾਨੂੰ ਇੱਕ ਚਲੋ ਸਕੂਨ ਵੀ ਮਿਲਿਆ ਵੀ ਅਸੀਂ ਬਾਈ ਦੇ ਤੇ ਆਏ ਆ, ਉਹ ਘਰ ਚ ਆਏ ਬਾਈ ਦੇ। ਚਲੋ ਬਾਈ ਨਹੀਂ ਹੈਗਾ, ਇਸ ਚੀਜ਼ ਦਾ ਸਾਨੂੰ ਦੁੱਖ ਆ ਵੀ ਬਾਈ ਨਹੀਂ ਰਹੇ।
ਨਹੀਂ ਰਹੇ, ਨਹੀਂ ਰਹੇ, ਸਹੀ ਗੱਲ ਹੈ ਬਾਈ, ਹਾਂ।
ਸਾਲ ਹੋ ਗਏ ਨੇ। ਹਾਂਜੀ ਹਾਂਜੀ।
ਉਹ ਦੁੱਖ ਤਾਂ ਬਾਈ ਦਿਲਾਂ 'ਚੋਂ ਕਿਸੇ ਦੇ ਵੀ ਨਹੀਂ ਜਾਂਦਾ ਜਿਹੜੇ ਉਹਨੂੰ ਪਿਆਰ ਕਰਨ ਵਾਲੇ ਨੇ।
ਹਾਂਜੀ ਹਾਂਜੀ।
ਤੇ ਉਹ ਦੁੱਖ ਤਾਂ ਕਿਸੇ ਦੇ ਦਿਲਾਂ 'ਚੋਂ ਵੀ ਨਹੀਂ ਜਾਂਦਾ।
ਨਹੀਂ ਜਾਂਦਾ ਜੀ।
ਹਾਂ, ਠੀਕ ਹੈ ਬਾਈ ਜੀ।
ਓਕੇ।
ਬਹੁਤ ਬਹੁਤ ਧੰਨਵਾਦ ਤੁਸੀਂ ਗੱਲ ਕਰੀ। ਸਤਿ ਸ਼੍ਰੀ ਅਕਾਲ ਬਾਈ ਜੀ।